7 ਮਹੀਨੇ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਪਿਛਲੇ ਦਿਨੀ ਸ਼੍ਰੋਮਣੀ akalidal ਦੇ ਵੱਡੇ ਲੀਡਰ bikramsinghmajithia ਨੂੰ ਜ਼ਮਾਨਤ ਮਿਲ ਗਈ। ਮਾਨਯੋਗ ਸੁਪਰੀਮ ਕੋਰਟ ਦੇ ਵਿੱਚੋਂ ਜ਼ਮਾਨਤ ਮਿਲੀ। ਜ਼ਮਾਨਤ ਮਿਲਣ ਤੋਂ ਬਾਅਦ ਜਦੋਂ ਹੀ ਉਹ ਬਾਹਰ ਆਉਂਦੇ ਨੇ ਤਾਂ ਵੱਡੀ ਬਿਆਨਬਾਜ਼ੀ ਸ਼ੁਰੂ ਹੁੰਦੀ ਹੈ। ਢੋਲ ਢਮੱਕੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਸਾਰੇ ਪਾਰਟੀ ਦੇ ਵਰਕਰ ਆਉਂਦੇ ਨੇ, ਨਾਅਰੇਬਾਜ਼ੀ ਹੁੰਦੀ ਆ ਤੇ ਨਾਲ ਦੀ ਨਾਲ ਅਕਾਲੀ ਸਿਆਸਤ ਸਰਗਰਮ ਹੋ ਜਾਂਦੀ ਹੈ। ਬਿਆਨਬਾਜ਼ੀਆਂ ਸ਼ੁਰੂ ਹੋ ਜਾਂਦੀਆਂ ਨੇ। bikram majithia ਕਹਿੰਦਾ ਕਿ ਮੈਂ ਤਾਂ ਜੇਲ੍ਹ 'ਚ ਤਰੀ ਵਾਲੇ ਬੈਂਗਣ ਖਾ ਕੇ ਗੁਜ਼ਾਰਾ ਕਰ ਲਿਆ, ਹੁਣ ਤੇਰਾ ਕੀ ਬਣੇਗਾ ਸ਼ਾਂਬਾ। ਇਸ ਤਰ੍ਹਾਂ ਦੀ ਇੱਕ ਪੰਚ ਜਿਹੜੀ ਪੋਲਿਟਿਕਸ ਹੈ ਉਹ ਪੰਜਾਬ ਦੇ ਵਿੱਚ ਸ਼ੁਰੂ ਹੋ ਗਈ ਆ। bikram majithia ਦੇ ਇਸ ਕੇਸ ਦੇ ਉੱਪਰ ਇੱਕ ਵੱਡੀ ਟਿੱਪਣੀ ਕੀਤੀ ਆ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ, ਜੋ ਸਾਬਕਾ IPS ਨੇ, ਇੱਕ ਵੱਡੇ ਵਕੀਲ ਨੇ ਔਰ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਤੋਂ ਉਹ ਵਿਧਾਇਕ ਜਿੱਤੇ ਨੇ। ਵੱਡਾ ਇੱਕ ਉਹਨਾਂ ਦੇ ਉੱਪਰ ਦਾਅ ਖੇਡਿਆ ਗਿਆ ਸੀ ਆਮ ਆਦਮੀ ਪਾਰਟੀ ਵੱਲੋਂ। ਬੜੀ ਵੱਡੇ ਪੱਧਰ ਤੇ ਉਹਨਾਂ ਦੀ ਪਬਲਿਸਿਟੀ ਕੀਤੀ ਗਈ ਸੀ ਕਿ ਇੱਕ ਵੱਡਾ IPS officer Aam Aadmi party ਦੇ ਵਿੱਚ ਆ ਗਿਆ। ਉਹਨਾਂ ਨੇ ਇਸ ਕੇਸ ਦੀ ਸਾਰੀ ਜਿਹੜੀ ਜੱਜਮੈਂਟ ਪੜ੍ਹੀ ਆ, ਉਹ ਸਾਰਾ ਜਿਹੜਾ ਜ਼ਮਾਨਤ ਦਾ ਰਿਕਾਰਡ ਦੇਖਿਆ ਵੀ ਕਿਵੇਂ ਮਿਲੀ, ਤੇ ਉਹਦੇ ਉੱਪਰ ਲਾਈਵ ਹੋ ਕੇ ਸੋਸ਼ਲ ਮੀਡੀਆ ਤੇ ਆਪਣੀ ਹੀ ਸਰਕਾਰ ਤੇ ਕੁਝ ਸਵਾਲ ਖੜੇ ਕੀਤੇ ਨੇ। ਭਗਵੰਤ ਮਾਨ ਜੀ ਦੇ ਉੱਪਰ ਸਵਾਲ ਖੜੇ ਕੀਤੇ ਨੇ, ਉਹਨਾਂ ਨੂੰ ਕੁਝ ਸਵਾਲ ਪੁੱਛੇ ਆ ਔਰ ਕਈ ਗੱਲਾਂ ਦੇ ਖਦਸ਼ੇ ਜਤਾਏ ਆ ਕਿ ਜਿਹੜੀਆਂ ਗੱਲਾਂ ਹੁਣ ਹੋਈਆਂ ਨੇ ਉਹ ਗੱਲਾਂ ਅੱਜ ਤੋਂ ਮੈਂ 6-7 ਮਹੀਨੇ ਪਹਿਲਾਂ ਕਹਿਤੀਆਂ ਸੀ ਕਿ bikram majithia ਨੂੰ ਜ਼ਮਾਨਤ ਮਿਲੂਗੀ, bikram majithia ਦੇ ਇਸ ਕੇਸ ਦੇ ਵਿੱਚੋਂ ਕੱਖ ਵੀ ਨਹੀਂ ਨਿਬੜਨਾ। ਕੀ ਗੱਲ ਕਹੀ ਆ ਉਹਨਾਂ ਨੇ?
ਗੱਲ ਇਹ ਹੈ ਕਿ ਮਾਨਯੋਗ ਸੁਪਰੀਮ ਕੋਰਟ ਨੇ ਵੀ ਕਲੀਅਰ ਕਰ ਦਿੱਤਾ ਕਿ bikramsinghmajithia ਨੂੰ ਜ਼ਮਾਨਤ ਮਿਲੀ ਹੋਈ ਸੀ। ਕਿਸ ਕੇਸ ਦੇ ਵਿੱਚ, ਮੈਂ ਇੱਥੇ ਕਲੀਅਰ ਕਰਦਾ ਹਾਂ। ਇਹ ਜਿਹੜਾ ਕੇਸ ਹੈ ਜੋ 7 ਮਹੀਨਾ ਪਹਿਲਾਂ ਦਰਜ ਹੋਇਆ ਸੀ ਵਿਜੀਲੈਂਸ ਵੱਲੋਂ, ਇਹ ਇਨਕਮ ਤੋਂ ਵੱਧ ਪ੍ਰਾਪਰਟੀ ਦਾ ਕੇਸ ਸੀਗਾ, ਜੋ ਕਿ ਮੈਂ ਸਿੰਪਲੀ ਕਿਹਾ ਸੀ ਕਿ ਉਹ bikram majithia ਤੇ ਲਾਗੂ ਨਹੀਂ ਹੁੰਦਾ ਹੈ। ਠੀਕ ਹੈ, ਜੋ ਡਰੱਗਸ ਦਾ ਕੇਸ ਹੈ, ਮੈਂ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਮੌਜੂਦਾ ਸਰਕਾਰੀ ਤੰਤਰ ਦੇ, ਖਾਸ ਕਰ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਫਸਲੀ ਬਟੇਰ ਲੋਕ ਨੇ, ਉਹਦੇ ਵਿੱਚ ਦੋ ਮੰਤਰੀ ਵੀ ਸ਼ਾਮਿਲ ਨੇ ਜੋ ਮੇਰੀਆਂ ਫੋਟੋਆਂ ਲਗਾ ਲਗਾ ਕੇ ਇਲੈਕਸ਼ਨ ਲੜੇ ਸੀਗੇ। ਉਹਨਾਂ ਨੇ ਕਿਹਾ ਕਿ ਕੁੰਵਰ ਵਿਜੇ ਪ੍ਰਤਾਪ ਨੇ bikram majithia ਦੀ ਸਪੋਰਟ ਕੀਤੀ ਜਾਂ ਉਹਨਾਂ ਦੇ ਹੱਕ ਦੇ ਵਿੱਚ ਗੱਲ ਕੀਤੀ। ਤੁਸੀਂ ਦੇਖ ਲਓ, ਮੇਰਾ ਫੇਸਬੁੱਕ ਤੁਹਾਡੇ ਸਾਹਮਣੇ ਹੈ, ਕਿੱਥੇ ਗੱਲ ਕੀਤੀ। ਲੇਕਿਨ ਇਹ ਕਲੀਅਰ ਹੈ ਕਿ ਜਦੋਂ ਇਹ ਸਰਕਾਰ ਬਣੀ ਸੀ, ਭਗਵੰਤ ਮਾਨ ਜੀ ਜਦੋਂ ਮੁੱਖ ਮੰਤਰੀ ਬਣੇ ਸੀ, ਉਦੋਂ bikram majithia ਜੇਲ੍ਹ ਦੇ ਵਿੱਚ ਸੀਗੇ, ਤੇ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਸੀ, ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਦੋਂ ਉਹਨਾਂ ਦੇ ਉੱਤੇ ਡਰੱਗਸ ਦਾ FIR ਹੋਇਆ ਸੀ।
ਇਹ ਡੇਟ ਸੀਗਾ 20 ਤਰੀਕ ਦਸੰਬਰ ਦਾ ਮਹੀਨਾ ਸੀ 2021 ਦਾ, ਇਲੈਕਸ਼ਨ ਤੋਂ ਪਹਿਲਾਂ। ਇਲੈਕਸ਼ਨ ਤੋਂ ਪਹਿਲਾਂ 20 ਤਰੀਕ ਦਸੰਬਰ ਦਾ ਮਹੀਨਾ, FIR number 2 Punjab state crime cell ਦੇ ਵਿੱਚ ਇਹ ਮੁਕੱਦਮਾ ਦਰਜ ਹੋਇਆ ਸੀ। ਇਹ ਡਰੱਗਸ ਦਾ ਕੇਸ ਸੀਗਾ ਤੇ ਇਲੈਕਸ਼ਨ ਵਾਸਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਰਾਹਤ ਮਿਲੀ ਸੀ ਕਿ ਇਲੈਕਸ਼ਨ ਤੱਕ ਉਹ ਬਾਹਰ ਰਹਿ ਸਕਦੇ ਨੇ। ਤੇ ਉਹ 24 ਤਰੀਕ ਨੂੰ, 24 ਫਰਵਰੀ, ਕਿਉਂਕਿ 20 ਫਰਵਰੀ 2022 ਨੂੰ ਇਲੈਕਸ਼ਨ ਹੋ ਗਿਆ ਤੇ 24 ਫਰਵਰੀ ਨੂੰ bikram majithia ਨੇ ਸਰੈਂਡਰ ਕੀਤਾ। ਮਾਰਚ ਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਬਣੇ ਤੇ ਇਹ ਕਲੀਅਰ ਹੈ ਕਿ ਜਦੋਂ ਭਗਵੰਤ ਮਾਨ ਜੀ ਮੁੱਖ ਮੰਤਰੀ ਬਣੇ ਨੇ, ਉਦੋਂ bikram majithia ਜੇਲ੍ਹ ਦੇ ਵਿੱਚ ਸੀਗੇ, ਉਹ ਡਰੱਗਸ ਦੇ ਕੇਸ ਦੇ ਵਿੱਚ। ਉਸ ਤੋਂ ਬਾਅਦ ਦੇਖੋ, ਡਰੱਗਸ ਦੇ ਕੇਸ ਦੇ ਵਿੱਚ 10 ਅਗਸਤ 2022 ਨੂੰ bikram majithia ਨੂੰ ਜ਼ਮਾਨਤ ਮਿਲ ਰਹੀ ਹੈ। ਔਰ ਮੈਂ ਇਹੀ ਕਿਹਾ ਸੀ ਨਾ ਕਿ ਇਹ ਸਰਕਾਰੀ ਤੰਤਰ ਨੇ, ਔਰ ਸਰਕਾਰੀ ਤੰਤਰ ਕਿਸ ਦਾ? ਭਗਵੰਤ ਮਾਨ ਜੀ ਦਾ ਸਰਕਾਰੀ ਤੰਤਰ, ਸਰਕਾਰੀ ਤੰਤਰ ਨੇ ਇਹ ਜ਼ਮਾਨਤ ਕਰਵਾਈ ਸੀ। ਮੈਂ ਇਹ ਵੀ ਕਿਹਾ ਸੀ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਇਹ ਜ਼ਮਾਨਤ ਕਰਵਾਈ ਗਈ। ਨਾ ਤੁਸੀਂ ਉਦੋਂ ਰਿਮਾਂਡ ਲਿਆ, ਨਾ ਕੋਈ ਚਲਾਨ ਦਿੱਤਾ, ਨਾ ਕੋਈ ਪੁੱਛਗਿੱਛ ਹੋਈ। ਜਦੋਂ ਮਾਨਯੋਗ ਹਾਈ ਕੋਰਟ ਨੇ 10 ਅਗਸਤ 2022 ਨੂੰ ਪੁੱਛਿਆ ਕਿ ਤੁਸੀਂ ਕੋਈ ਰਿਮਾਂਡ ਲੈਣਾ ਹੈ, ਕੋਈ ਚਲਾਨ ਦੇਣਾ ਹੈ, ਤੇ ਕੋਈ ਜਵਾਬ ਨਹੀਂ ਸੀਗਾ। ਇਹਨਾਂ ਦੇ ਵਕੀਲ ਸਾਹਿਬਾਨ ਜਿਹੜੇ ਸੀਗੇ, ਕੋਈ ਜਵਾਬ ਇਹਨਾਂ ਦੇ ਕੋਲ ਨਹੀਂ ਸੀਗਾ। ਤੇ ਇਸ ਤੋਂ ਇਹ ਸਿੱਧਾ ਸਾਫ਼ ਜ਼ਾਹਿਰ ਹੁੰਦਾ ਹੈ ਕਿ ਇਹ ਜ਼ਮਾਨਤ ਕਰਵਾਈ ਗਈ ਸੀ। ਠੀਕ ਹੈ, ਉਦੋਂ ਇੱਕ ਚੀਫ ਮਿਨਿਸਟਰ ਹੁੰਦੇ ਸੀ ਭਗਵੰਤ ਮਾਨ ਜੀ ਤੇ ਇੱਕ ਸੁਪਰ ਚੀਫ ਮਿਨਿਸਟਰ ਵੀ ਹੁੰਦੇ ਸੀ, ਉਹ ਪਤਾ ਨਹੀਂ ਕਿੱਥੇ ਚਲੇ ਗਏ। ਠੀਕ ਹੈ, ਰਾਘਵ ਚੱਢਾ ਜੀ। ਤੇ ਇਸ ਜ਼ਮਾਨਤ ਦੇ ਬਾਰੇ ਸਭ ਤੋਂ ਜ਼ਿਆਦਾ ਭਗਵੰਤ ਮਾਨ ਜੀ ਬੋਲ ਸਕਦੇ ਨੇ ਜਾਂ ਰਾਘਵ ਚੱਢਾ ਜੀ ਦੱਸ ਸਕਦੇ ਨੇ। ਕਿਉਂ? ਕਿਉਂਕਿ ਜੋ ਸੁਪਰੀਮੋ ਮਾਨ ਸਾਹਿਬ ਦੇ ਜੋ ਸੁਪਰੀਮੋ ਦਿੱਲੀ ਵਾਲੇ ਸੀਗੇ, ਉਹਨਾਂ ਨੇ ਤਾਂ bikram majithia ਕੋਲੋਂ ਮਾਫੀ ਵੀ ਮੰਗੀ ਸੀ। ਤੇ 10 ਅਗਸਤ ਨੂੰ ਜਦੋਂ ਜ਼ਮਾਨਤ ਕਰਾ ਦਿੱਤੀ ਗਈ, ਉਦੋਂ ਕੋਈ ਰਿਮਾਂਡ ਨਹੀਂ, ਕੋਈ ਪੁੱਛਗਿੱਛ ਨਹੀਂ, ਉਹ ਡਰੱਗਸ ਦਾ ਕੇਸ ਸੀਗਾ। ਠੀਕ, ਜਦੋਂ ਸੁਪਰ ਸੀਐਮ ਰਾਘਵ ਚੱਢਾ ਜੀ ਪੰਜਾਬ ਦੇ ਸੀਨ ਤੋਂ ਆਊਟ ਹੋ ਗਏ ਔਰ bikram majithia ਨੇ ਨਿੱਜੀ ਟਿੱਪਣੀ ਕਰਨੀ ਸ਼ੁਰੂ ਕਰ ਦਿੱਤੀ ਮਾਨ ਸਾਹਿਬ ਦੇ ਖਿਲਾਫ, ਖਾਸ ਕਰਕੇ ਜੋ ਚੌਹਾਲ ਡੈਮ ਦਾ ਮਸਲਾ ਸੀ ਜਾਂ ਉਹਨਾਂ ਦਾ ਪਰਿਵਾਰਿਕ ਮਸਲਾ ਸੀ, ਜੋ ਉਹਨਾਂ ਦੇ ਬੱਚੇ ਅਮਰੀਕਾ ਦੇ ਵਿੱਚ ਰਹਿੰਦੇ ਨੇ, ਇਹ ਸਾਰੀ ਟਿੱਪਣੀ ਜਦੋਂ bikram majithia ਨੇ ਸ਼ੁਰੂ ਕੀਤੀ ਤਾਂ ਨਿੱਜੀ ਖੁੰਦਕ ਕੱਢਣ ਵਾਸਤੇ ਉਹਨਾਂ ਨੇ ਇਹ ਕੇਸ ਦਰਜ ਕੀਤਾ ਵਿਜੀਲੈਂਸ ਦਾ, ਜੋ ਕਿ ਕੇਸ ਬਣਦਾ ਨਹੀਂ ਹੈ। ਮੈਂ ਚੈਲੰਜ ਕਰਦਾ ਹਾਂ, ਤੁਸੀਂ ਵੀ ਇੱਥੇ ਹੋ, ਮੈਂ ਵੀ ਇੱਥੇ ਹਾਂ, ਅਦਾਲਤ ਦੇ ਵਿੱਚ ਕੇਸ ਚਲਾ ਗਿਆ ਹੈ ਤੇ ਅਦਾਲਤ ਦੇ ਵਿੱਚ ਕੇਸ ਇਸੇ ਤਰੀਕੇ ਦੇ ਨਾਲ ਚੱਲਦਾ ਰਹੂਗਾ ਤੇ ਬਣਨਾ ਕੁਝ ਵੀ ਨਹੀਂ ਹੈ, ਕਿਉਂਕਿ ਇਹ ਕੇਸ, ਕਿਉਂਕਿ ਉਹਨਾਂ ਦੇ ਕੋਲ ਬਹੁਤ ਜ਼ਿਆਦਾ ਪ੍ਰਾਪਰਟੀ ਪਹਿਲਾਂ ਤੋਂ ਹੀ ਹੈ।
ਤਾਂ ਇਹ ਕੇਸ ਨਹੀਂ ਬਣਦਾ ਹੈ। ਤਾਂ ਤੁਸੀਂ ਰਾਜੀਨਾਮਾ ਕੀਤਾ ਡਰੱਗਸ ਦੇ ਕੇਸ ਦੇ ਵਿੱਚ, ਰਾਜੀਨਾਮਾ ਕੀਤਾ ਤੁਸੀਂ ਬਰਗਾੜੀ ਬੇਅਦਬੀ ਦੇ ਕੇਸ ਦੇ ਵਿੱਚ। ਇਹਨਾਂ ਕੇਸਾਂ ਦੇ ਵਿੱਚ ਹੋ ਗਿਆ ਤੁਹਾਡਾ ਰਾਜੀਨਾਮਾ, ਤੇ ਰਾਜੀਨਾਮੇ ਤੋਂ ਬਾਅਦ ਤੁਸੀਂ ਨਿੱਜੀ ਖੁੰਦਕ ਦੇ ਵਿੱਚ ਇੱਕ ਨਵਾਂ ਕੇਸ ਤੁਸੀਂ ਇਨਕਮ ਤੋਂ ਵੱਧ ਪ੍ਰਾਪਰਟੀ ਦਾ ਕੇਸ ਦਰਜ ਕਰਾਇਆ, ਔਰ ਤੁਸੀਂ ਦੇਖ ਲੈਣਾ ਇਹਦੇ ਵਿੱਚ ਕਦੇ ਵੀ ਸਜ਼ਾ ਨਹੀਂ ਹੋ ਸਕਦੀ ਹੈ, ਹੋ ਹੀ ਨਹੀਂ ਸਕਦੀ।
ਤਾਂ ਉਹਨਾਂ ਨੇ ਤੱਥਾਂ ਦੇ ਆਧਾਰ ਤੇ ਕੁਝ ਉਹ ਤਰੀਕਾਂ ਵੀ ਨਾਲ ਦੱਸੀਆਂ ਨੇ ਕਿ ਕਿੰਨੀ ਤਰੀਕ ਨੂੰ bikram majithia ਤੇ ਪਰਚਾ ਹੁੰਦਾ, ਕਿੰਨੀ ਤਰੀਕ ਨੂੰ ਕਿਹੜੇ ਕੇਸ ਦੇ ਵਿੱਚੋਂ ਜ਼ਮਾਨਤ ਮਿਲਦੀ ਆ। ਤਾਂ ਉਹਨਾਂ ਦੀਆਂ ਇਹਨਾਂ ਗੱਲਾਂ ਦੇ ਵਿੱਚੋਂ ਹੀ ਕੁਝ ਪੁਆਇੰਟਸ ਲੈ ਕੇ ਇਸ ਕੇਸ ਦੇ ਉੱਪਰ ਸਾਰੇ ਦੇ ਉੱਪਰ ਆਪਾਂ ਵੀ ਇੱਕ ਮੋਟੀ ਜਿਹੀ ਝਾਤ ਮਾਰਦੇ ਹਾਂ ਕਿ bikram majithia ਨੂੰ ਸਭ ਤੋਂ ਪਹਿਲਾਂ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਨੇ ਗ੍ਰਿਫਤਾਰ ਕੀਤਾ ਸੀ। ਉਹਨਾਂ ਦੇ ਉੱਪਰ ਜਿਹੜਾ ਡਰੱਗ ਦਾ ਪਰਚਾ ਪਿਆ ਸੀ, ਉਹਨਾਂ ਦੇ ਉੱਪਰ ਨਸ਼ਾ ਤਸਕਰੀ ਦਾ ਜਿਹੜਾ ਪਰਚਾ ਪਿਆ ਸੀ, ਉਹ ਪਰਚਾ 20 ਫਰਵਰੀ 2021 ਨੂੰ ਪਿਆ ਸੀ। ਤਾਂ 20 ਫਰਵਰੀ 2021 ਨੂੰ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਚਰਨਜੀਤ ਸਿੰਘ ਚੰਨੀ ਉਹਦੇ ਮੁੱਖ ਮੰਤਰੀ ਸਨ ਸਰਕਾਰ ਦੇ। ਤਾਂ ਉਹਨਾਂ ਨੇ ਇਹ ਪਰਚਾ ਪਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਸੀ। ਪਰ ਉਸ ਤੋਂ ਬਾਅਦ ਜਦੋਂ ਹੀ ਪੰਜਾਬ ਦੇ ਵਿੱਚ ਸੱਤਾ ਬਦਲਦੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਆ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ bikram majithia ਇੱਕ ਬੇਲ ਲੈਂਦੇ ਨੇ, ਜ਼ਮਾਨਤ ਲੈਂਦੇ ਨੇ ਚੋਣ ਲੜਨ ਲਈ ਕਿ ਮੈਂ ਚੋਣ ਲੜਨਾ ਚਾਹੁੰਦਾ, ਤਾਂ ਅਦਾਲਤ ਉਹਨਾਂ ਨੂੰ ਚੋਣ ਲੜਨ ਲਈ ਜ਼ਮਾਨਤ ਦੇ ਦਿੰਦੀ ਆ। ਤਾਂ ਉਸ ਤੋਂ ਬਾਅਦ ਜਿਉਂ ਹੀ 20 ਫਰਵਰੀ ਨੂੰ ਵੋਟਾਂ ਪੈ ਜਾਂਦੀਆਂ ਨੇ ਤੇ ਉਸ ਤੋਂ ਬਾਅਦ 24 ਫਰਵਰੀ ਨੂੰ ਜਿਹੜੇ bikramsinghmajithia ਨੇ ਉਹ ਆਪਣੇ ਆਪ ਨੂੰ ਅਦਾਲਤ 'ਚ ਫਿਰ ਸਰੈਂਡਰ ਕਰ ਦਿੰਦੇ ਨੇ ਕਿ ਇਲੈਕਸ਼ਨ ਨਿਬੜ ਗਏ ਨੇ, ਹੁਣ ਮੈਂ ਆਪਣੇ ਆਪ ਨੂੰ ਸਰੈਂਡਰ ਕਰਦਾ ਹਾਂ। ਤਾਂ ਜਦੋਂ ਉਸ ਕੇਸ ਦੇ ਵਿੱਚ ਜਿਹੜਾ ਡਰੱਗ ਕੇਸ ਸੀ ਚਰਨਜੀਤ ਸਿੰਘ ਚੰਨੀ ਨੇ ਪਾਇਆ ਸੀ, ਉਸ ਕੇਸ ਦੇ ਵਿੱਚ ਉਹ ਦੁਬਾਰਾ ਆਪਣੇ ਆਪ ਨੂੰ ਸਰੈਂਡਰ ਕਰਦੇ ਨੇ, ਤਾਂ ਉਸ ਕੇਸ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ 10 ਅਗਸਤ 2022 ਨੂੰ ਮਾਣਯੋਗ High Court, Punjab and Haryana High Court ਉਹਨਾਂ ਨੂੰ ਜ਼ਮਾਨਤ ਦੇ ਦਿੰਦੀ ਹੈ। ਇੱਥੇ ਵਿਚਾਰਨਾ ਹੋਵੇਗਾ ਕਿ 2022 ਦੇ ਵਿੱਚ 10 ਅਗਸਤ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ 'ਚ ਉਹਨਾਂ ਨੂੰ ਜ਼ਮਾਨਤ ਮਿਲਦੀ ਆ ਨਸ਼ਾ ਤਸਕਰੀ ਦੇ ਕੇਸ ਦੇ ਵਿੱਚ, ਡਰੱਗ ਕੇਸ ਦੇ ਵਿੱਚ। ਤੇ ਸਭ ਤੋਂ ਜਿਹੜਾ ਵੱਡਾ ਇੱਕ ਪੁਆਇੰਟ, ਇੱਕ ਸਵਾਲ ਖੜਾ ਹੁੰਦਾ ਕਿ ਜਿਹੜੀ ਜ਼ਮਾਨਤ ਮਿਲਦੀ ਆ ਉਹਦਾ ਕਾਰਨ ਕੀ ਹੈ ਕਿ ਨਾ ਤਾਂ ਪੰਜਾਬ ਪੁਲਿਸ bikram majithia ਦਾ ਕੋਈ ਰਿਮਾਂਡ ਲੈਂਦੀ ਆ, ਨਾ ਅਦਾਲਤ ਦੇ ਵਿੱਚ ਕੋਈ ਚਲਾਨ ਪੇਸ਼ ਕਰਦੀ ਆ। ਬਿਨਾਂ ਚਲਾਨ ਪੇਸ਼ ਕੀਤੇ, ਬਿਨਾਂ ਕੋਈ ਰਿਮਾਂਡ ਲੈਤਿਆਂ ਇਹ ਕੇਸ, ਇਹ ਪ੍ਰੋਸੀਡਿੰਗ ਚੱਲਦੀ ਰਹਿੰਦੀ ਆ। ਤੇ ਉਸ ਤੋਂ ਬਾਅਦ ਜਿਹੜਾ ਜਦੋਂ ਕੁਛ ਇਸ ਕੇਸ ਦੇ ਵਿੱਚ ਨਿਬੜਦਾ ਨਹੀਂ ਦਿਖਦਾ, ਚਲਾਨ ਨਹੀਂ ਪੇਸ਼ ਹੁੰਦਾ, ਤਾਂ ਮਾਣਯੋਗ ਅਦਾਲਤ ਉਹਨਾਂ ਨੂੰ ਇੱਕ ਜ਼ਮਾਨਤ ਦੇ ਦਿੰਦੀ ਆ। ਉਸ ਤੋਂ ਬਾਅਦ ਜਿਹੜਾ ਦੂਸਰਾ ਪੁਆਇੰਟ ਆ, ਉਸ ਤੋਂ ਬਾਅਦ ਇੱਕ ਜਿਹੜੀ ਗੱਲ ਵਿਚਾਰਨ ਵਾਲੀ ਆ ਉਹ ਇਹ ਆ ਕਿ ਉਸ ਤੋਂ ਬਾਅਦ ਜਿਹੜੇ ਬਹੁਤ ਸਾਰੇ ਬਿਆਨਬਾਜ਼ੀ ਹੁੰਦੀ ਆ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਗੱਲਾਂ ਦੇਖਣ ਨੂੰ ਆਉਂਦੀਆਂ, ਪ੍ਰਚਾਰ ਹੁੰਦਾ ਨਸ਼ਾ ਤਸਕਰੀ ਨੂੰ ਲੈ ਕੇ। ਹੁਣ ਜਿਹੜਾ ਪਿਛਲਾ ਕੇਸ ਵਿਜੀਲੈਂਸ ਨੇ ਪਾਇਆ ਸੀ, ਜਿਹਦੇ ਵਿੱਚ bikram majithia 7 ਮਹੀਨੇ ਜੇਲ੍ਹ ਦੇ ਵਿੱਚ ਲਾ ਕੇ ਆਉਂਦੇ ਆ, ਉਹ ਡਰੱਗ ਦਾ ਕੇਸ ਨਹੀਂ ਸੀ, ਉਹ ਸੀਗਾ ਆਮਦਨ ਤੋਂ ਵੱਧ ਪ੍ਰਾਪਰਟੀ ਦਾ ਕੇਸ। ਆਮਦਨ ਤੋਂ ਵੱਧ ਪ੍ਰਾਪਰਟੀ ਦੇ ਕੇਸ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਆਪਣੀ ਸਰਕਾਰ ਦੇ ਉੱਪਰ ਸਵਾਲ ਖੜਾ ਕਰਦੇ ਨੇ ਕਿ ਜਿਹੜਾ ਇਹ ਕੇਸ ਆ, ਇਹ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਸੀ। ਇਹਦੇ ਵਿੱਚ ਸਰਕਾਰ ਨੇ, ਵਿਜੀਲੈਂਸ ਨੇ ਕਿਤੇ ਵੀ ਇਹ ਗੱਲ ਮੈਂਸ਼ਨ ਨਹੀਂ ਕੀਤੀ ਪਰਚੇ ਦੇ ਵਿੱਚ ਕਿ ਇਹ ਜਿਹੜੀ ਜਾਇਦਾਦ ਆ, ਇਹ ਡਰੱਗ ਮਨੀ ਨਾਲ ਬਣਾਈ ਆ। 25 ਜੂਨ 2025 ਨੂੰ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਬਿਕਰਮ ਮਜੀਠੀਏ ਨੂੰ ਗ੍ਰਿਫਤਾਰ ਕਰਦੀ ਆ ਤੇ ਉਸ ਤੋਂ ਬਾਅਦ ਉਹਦੀ ਸਾਰੀ ਪ੍ਰਾਪਰਟੀ ਦੀ ਜਾਂਚ ਕਰਦੀ ਆ ਔਰ ਪ੍ਰਾਪਰਟੀ ਦੀ ਜਾਂਚ ਕਰਨ ਤੋਂ ਬਾਅਦ ਹੁਣ ਜਿਵੇਂ ਕੇਸ ਚੱਲਿਆ ਤੇ ਉਸ ਤੋਂ ਬਾਅਦ ਇਹ ਕੇਸ ਦੇ ਵਿੱਚ ਹੁਣ ਉਹਨਾਂ ਨੂੰ ਜ਼ਮਾਨਤ ਮਿਲ ਗਈ ਆ। ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਆਪਣੀ ਸਰਕਾਰ ਦੇ ਉੱਪਰ ਸਵਾਲ ਖੜਾ ਕਰਦੇ ਨੇ ਕਿ ਮੈਂ 6 ਮਹੀਨੇ ਪਹਿਲਾਂ ਹੀ ਕਹਿਤਾ ਸੀ, ਜਦੋਂ bikram majithia ਨੂੰ ਗ੍ਰਿਫਤਾਰ ਕੀਤਾ ਸੀ 25 ਜੂਨ 2025 ਨੂੰ, ਉਦੋਂ ਵੀ ਉਹਨਾਂ ਨੇ ਆਪਣੇ ਸੋਸ਼ਲ ਹੈਂਡਲ ਤੇ ਕਿਹਾ ਸੀ ਕਿ ਇਸ ਕੇਸ ਦੇ ਵਿੱਚ ਕੁਝ ਵੀ ਨਹੀਂ ਨਿਬੜਨਾ, ਇਸ ਕੇਸ ਦੇ ਵਿੱਚ ਸਰਕਾਰ ਨੂੰ ਕੁਝ ਵੀ ਨਹੀਂ ਮਿਲੇਗਾ, ਨਾ ਕੋਈ ਆਊਟਪੁੱਟ ਹੋਵੇਗੀ, ਇਹ ਸਿਰਫ ਇੱਕ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਜਾਂ ਆਪਣੀ ਵਾਹ-ਵਾਹ ਖੱਟਣ ਵਾਸਤੇ ਇਹ ਕੇਸ ਕੀਤਾ ਜਾ ਰਿਹਾ। ਇਹ ਇੱਕ ਨਿੱਜੀ ਖੁੰਦਕ ਦਾ ਕੇਸ ਆ, ਨਿੱਜੀ ਰੰਜਿਸ਼ ਦਾ ਕੇਸ ਆ। ਜਿਹੜੇ ਅਸਲ ਕੇਸ ਨੇ, ਜਿਹੜਾ ਡਰੱਗ ਵਾਲਾ ਕੇਸ ਸੀ, ਬਰਗਾੜੀ ਕਾਂਡ ਵਾਲਾ ਕੇਸ ਸੀ, ਉਹਦੇ ਵਿੱਚ ਸਰਕਾਰ, ਭਗਵੰਤ ਮਾਨ ਦੀ ਸਰਕਾਰ ਬਿਕਰਮ ਮਜੀਠੀਏ ਨਾਲ ਕਹਿ ਲਓ ਜਾਂ akalidal ਨਾਲ ਸਮਝੌਤਾ ਕਰ ਗਈ ਆ। ਸਮਝੌਤਾ ਸ਼ਬਦ ਵਰਤਿਆ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਆਪਣੀ ਹੀ ਸਰਕਾਰ ਦੇ ਮੁੱਖ ਮੰਤਰੀ ਲਈ। ਖਾਸ ਕਰਕੇ ਉਹਨਾਂ ਨੇ ਭਗਵੰਤ ਸਿੰਘ ਮਾਨ ਤੋਂ ਉੱਪਰ ਇੱਕ ਸ਼ਬਦ ਵਰਤਿਆ ਕਿ ਜਿਹੜੇ ਉਹਨਾਂ ਦੇ ਨੈਸ਼ਨਲ ਫਸਲੀ ਬਟੇਰੇ ਨੇ, ਜਿਨ੍ਹਾਂ ਨੇ ਮੇਰੀਆਂ ਫੋਟੋਆਂ ਲਾ ਲਾ ਕੇ ਪੰਜਾਬ ਦੇ ਵਿੱਚ ਪ੍ਰਚਾਰ ਕੀਤਾ, ਇੱਕ ਪ੍ਰੋਪੋਗੈਂਡਾ ਕੀਤਾ ਕਿ ਇੰਨੇ ਵੱਡੇ ਰੈਂਕ ਦਾ ਇੱਕ ਆਈਪੀਐਸ ਅਧਿਕਾਰੀ ਆਮ ਆਦਮੀ ਪਾਰਟੀ ਦੇ ਵਿੱਚ ਆ ਗਿਆ ਤੇ ਹੁਣ ਅਸੀਂ ਸਾਫ਼ ਸੁਥਰੀ ਸਰਕਾਰ ਬਣਾਵਾਂਗੇ। ਬਹੁਤ ਵੱਡੇ ਸਵਾਲ ਖੜੇ ਕੀਤੇ ਨੇ bikram majithia ਦੀ ਜ਼ਮਾਨਤ ਦੇ ਉੱਪਰ, bikram majithia ਦੇ ਸਾਰੇ ਕੇਸ ਦੇ ਉੱਪਰ, ਵਿਜੀਲੈਂਸ ਦੇ ਉੱਪਰ, ਸਰਕਾਰ ਦੇ ਉੱਪਰ। ਸਰਕਾਰ ਦਾ ਕੀ ਪ੍ਰਤੀਕਰਮ ਹੈ? ਸਰਕਾਰ ਦਾ ਹਾਲੇ ਤੱਕ ਕੋਈ ਪ੍ਰਤੀਕਰਮ ਨਹੀਂ ਆਇਆ। ਸਰਕਾਰ ਨੇ ਹਾਲੇ ਤੱਕ ਬੇਸ਼ੱਕ ਇਹੀ ਪ੍ਰਚਾਰ ਕੀਤਾ, ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ, ਇਹਨਾਂ ਨੂੰ ਸਟੇਜਾਂ ਤੋਂ ਬੋਲਦਿਆਂ ਵੇਖਿਆ ਕਿ ਅਸੀਂ ਨਸ਼ੇ ਦਾ ਇੱਕ ਵੱਡਾ ਤਸਕਰ ਫੜਿਆ, ਜੇਲ੍ਹ ਦੇ ਅੰਦਰ ਸੁੱਟਿਆ, ਪਰ ਉਹਨਾਂ ਦਾ ਆਪਣਾ ਹੀ ਇੱਕ ਵਿਧਾਇਕ ਆਪਣੀ ਸਰਕਾਰ ਤੇ ਸਵਾਲ ਖੜੇ ਕਰ ਰਿਹਾ। ਕੀ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਜੋ ਸਵਾਲ ਖੜੇ ਕੀਤੇ ਨੇ, ਉਹ ਵਾਕਿਆ ਸਹੀ ਨੇ? ਕੀ ਕੁੰਵਰ ਵਿਜੇ ਪ੍ਰਤਾਪ ਜੋ ਬਿਕਰਮ ਮਜੀਠੀਏ ਬਾਰੇ ਕਹਿ ਰਿਹਾ, ਉਹ ਬਿਲਕੁਲ ਸਹੀ ਹੈ, ਜਾਂ ਕੁੰਵਰ ਵਿਜੇ ਪ੍ਰਤਾਪ ਨਾਲ ਕੋਈ ਅੰਦਰਲੀ ਗੁੱਟਬੰਦੀ ਹੋ ਚੁੱਕੀ ਹੈ akalidal ਦੀ? ਤੁਸੀਂ ਕੀ ਸੋਚਦੇ ਹੋ? ਤੁਹਾਡਾ ਕੀ ਵਿਚਾਰ ਹੈ? ਤੁਹਾਡੇ ਕੀ ਪ੍ਰਤੀਕਰਮ ਨੇ? ਸਾਨੂੰ ਜ਼ਰੂਰ ਦੱਸਿਓ। ਧੰਨਵਾਦ।